ਨਾਲ ਮੌਜੂਦ ਨੇ ਸੁਰਜੀਤ ਭੁੱਲਰ ਜੀ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕੰਡੀਸ਼ਨ ਉਹਨਾਂ ਦੀ ਇਸ ਵੇਲੇ ਦੱਸੀ ਜਾ?
ਅ, ਕਾਫੀ ਅੱਗੇ ਨਾਲੋਂ ਕਹਿ ਰਹੇ ਇੰਪਰੂਵਮੈਂਟ ਹੋ ਰਹੀ, ਕਿਉਂਕਿ ਮੈਂ ਉਹਨਾਂ ਦੀ ਵਾਈਫ ਨੂੰ ਹੁਣੇ-ਹੁਣੇ ਮਿਲ ਕੇ ਆਇਆ ਵਾਂ। ਤਾਂ ਇੱਕ ਉਹ ਵੀਰ ਸੀ ਛੋਟਾ, ਉਹਨਾਂ ਨੂੰ ਮਿਲਿਆ ਮੈਂ ਤੇ ਪਹਿਲਾਂ ਨਾਲੋਂ ਬਿਹਤਰ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦਿਨ ਬਾਏ ਦਿਨ, ਦਿਨ ਬਾਏ ਦਿਨ ਬਿਹਤਰ ਹੁੰਦੇ ਜਾਣ। ਅਸੀਂ ਅਰਦਾਸ ਹੀ ਕਰ ਸਕਦੇ ਜੀ, ਰਲ ਮਿਲ ਕੇ ਸਾਰੇ ਅਰਦਾਸ ਕਰਾਂਗੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਬਹੁਤ ਹੀ ਪਿਆਰਾ ਵੀਰ ਆ ਸਾਡਾ। ਉਦਾਂ ਹੀ ਲੋਕਾਂ 'ਚ ਫਿਰ ਖੁਸ਼ੀਆਂ ਬਖੇਰੇ, ਉਦਾਂ ਹੀ ਉਹ ਲੋਕਾਂ ਦੇ ਪ੍ਰੋਗਰਾਮਾਂ 'ਚ ਜਾਵੇ।
ਕਈ ਲੋਕਾਂ ਦੇ ਵੱਲੋਂ ਝੂਠੀ ਖਬਰਾਂ ਵੀ ਚਲਾਈ ਜਾ ਰਹੀਆਂ ਨੇ, ਰੈਸਟ ਇਨ ਪੀਸ ਲਿਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਹੁਣ ਇਹ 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 ਤਾਂ ਹੁਣ ਤੁਸੀਂ ਮੀਡੀਆ ਵਾਲੇ ਹੋ, ਤਾਂ ਤੁਸੀਂ ਸਾਡੇ ਸਾਰੇ ਆਪਣੇ ਹੀ ਹੋ, ਤਾਂ ਮੈਂ ਕਹਿੰਦਾ ਕਿ ਫੇਕ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ। ਹੁਣ ਉਹਦੇ ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋਈ ਆ, ਉਹਦੇ ਮਾਤਾ ਜੀ, ਉਹਦੀ ਵਾਈਫ ਆ, ਮਗਰ ਬੱਚੇ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਫਿਰ ਉਹਦਾ ਬਹੁਤ ਬੈਡ ਇੰਪ੍ਰੈਸ਼ਨ ਪੈਂਦਾ ਵਾ, ਉਹ ਕਿਉਂਕਿ ਉਹਨਾਂ ਨੂੰ ਹੌਸਲਾ ਚਾਹੀਦਾ ਵਾ। ਤੇ ਜਦੋਂ ਹੈ ਹੀ ਪੋਜ਼ਿਟਿਵਿਟੀ ਆ, ਫਿਰ ਆਪਾਂ ਨੂੰ ਨੈਗੇਟਿਵਿਟੀ ਨਹੀਂ ਖਿਲਾਰਨੀ ਚਾਹੀਦੀ। ਮੈਂ ਚੈਨਲ ਵਾਲਿਆਂ ਨੂੰ ਬੇਨਤੀ ਕਰੂੰਗਾ, ਤੁਸੀਂ ਸਾਰੇ ਇਸ ਗੱਲ ਨੂੰ ਈਜ਼ੀ ਮਤਲਬ ਕਿ ਲੈ ਕੇ ਤੇ ਵਧੀਆ ਤਰੀਕੇ ਨਾਲ ਲੋਕਾਂ 'ਚ ਖਬਰ ਪਹੁੰਚਾਓ। ਪ੍ਰਮਾਤਮਾ ਕਰੂ ਤੰਦਰੁਸਤ ਹੋਣਗੇ ਜੀ ਜ਼ਰੂਰ, ਸਾਡੀ ਅਰਦਾਸ ਹੈ।
Thank you so much. ਤਾਂ ਤੁਸੀਂ ਦੇਖਿਆ ਜੋ ਕਿ ਗਾਇਕ ਸੁਰਜੀਤ ਭੁੱਲਰ ਮੇਰੇ ਨਾਲ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਝੂਠੀ ਖਬਰਾਂ ਨਾ ਫੈਲਾਈਆਂ ਜਾਣ। ਜੋ ਉਹਨਾਂ ਦੇ ਵੱਲੋਂ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਖਬਰਾਂ ਨਾ ਫੈਲਾਣ। ਉਹਨਾਂ ਦੇ ਮਾਤਾ, ਉਹਨਾਂ ਦੇ ਬੱਚੇ ਜਿਹੜੇ ਕਿ ਇਸ ਦੇ ਨਾਲ ਜੋ ਕਿ ਇਫੈਕਟਡ ਹੁੰਦੇ ਨੇ। ਤੇ ਇਸ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਨਾਲ ਮੌਜੂਦ ਨੇ ਸੁਰਜੀਤ ਭੁੱਲਰ ਜੀ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕੰਡੀਸ਼ਨ ਉਹਨਾਂ ਦੀ ਇਸ ਵੇਲੇ ਦੱਸੀ ਜਾ?
ਅ, ਕਾਫੀ ਅੱਗੇ ਨਾਲੋਂ ਕਹਿ ਰਹੇ ਇੰਪਰੂਵਮੈਂਟ ਹੋ ਰਹੀ, ਕਿਉਂਕਿ ਮੈਂ ਉਹਨਾਂ ਦੀ ਵਾਈਫ ਨੂੰ ਹੁਣੇ-ਹੁਣੇ ਮਿਲ ਕੇ ਆਇਆ ਵਾਂ। ਤਾਂ ਇੱਕ ਉਹ ਵੀਰ ਸੀ ਛੋਟਾ, ਉਹਨਾਂ ਨੂੰ ਮਿਲਿਆ ਮੈਂ ਤੇ ਪਹਿਲਾਂ ਨਾਲੋਂ ਬਿਹਤਰ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦਿਨ ਬਾਏ ਦਿਨ, ਦਿਨ ਬਾਏ ਦਿਨ ਬਿਹਤਰ ਹੁੰਦੇ ਜਾਣ। ਅਸੀਂ ਅਰਦਾਸ ਹੀ ਕਰ ਸਕਦੇ ਜੀ, ਰਲ ਮਿਲ ਕੇ ਸਾਰੇ ਅਰਦਾਸ ਕਰਾਂਗੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਬਹੁਤ ਹੀ ਪਿਆਰਾ ਵੀਰ ਆ ਸਾਡਾ। ਉਦਾਂ ਹੀ ਲੋਕਾਂ 'ਚ ਫਿਰ ਖੁਸ਼ੀਆਂ ਬਖੇਰੇ, ਉਦਾਂ ਹੀ ਉਹ ਲੋਕਾਂ ਦੇ ਪ੍ਰੋਗਰਾਮਾਂ 'ਚ ਜਾਵੇ।
ਕਈ ਲੋਕਾਂ ਦੇ ਵੱਲੋਂ ਝੂਠੀ ਖਬਰਾਂ ਵੀ ਚਲਾਈ ਜਾ ਰਹੀਆਂ ਨੇ, ਰੈਸਟ ਇਨ ਪੀਸ ਲਿਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਹੁਣ ਇਹ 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 ਤਾਂ ਹੁਣ ਤੁਸੀਂ ਮੀਡੀਆ ਵਾਲੇ ਹੋ, ਤਾਂ ਤੁਸੀਂ ਸਾਡੇ ਸਾਰੇ ਆਪਣੇ ਹੀ ਹੋ, ਤਾਂ ਮੈਂ ਕਹਿੰਦਾ ਕਿ ਫੇਕ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ। ਹੁਣ ਉਹਦੇ ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋਈ ਆ, ਉਹਦੇ ਮਾਤਾ ਜੀ, ਉਹਦੀ ਵਾਈਫ ਆ, ਮਗਰ ਬੱਚੇ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਫਿਰ ਉਹਦਾ ਬਹੁਤ ਬੈਡ ਇੰਪ੍ਰੈਸ਼ਨ ਪੈਂਦਾ ਵਾ, ਉਹ ਕਿਉਂਕਿ ਉਹਨਾਂ ਨੂੰ ਹੌਸਲਾ ਚਾਹੀਦਾ ਵਾ। ਤੇ ਜਦੋਂ ਹੈ ਹੀ ਪੋਜ਼ਿਟਿਵਿਟੀ ਆ, ਫਿਰ ਆਪਾਂ ਨੂੰ ਨੈਗੇਟਿਵਿਟੀ ਨਹੀਂ ਖਿਲਾਰਨੀ ਚਾਹੀਦੀ। ਮੈਂ ਚੈਨਲ ਵਾਲਿਆਂ ਨੂੰ ਬੇਨਤੀ ਕਰੂੰਗਾ, ਤੁਸੀਂ ਸਾਰੇ ਇਸ ਗੱਲ ਨੂੰ ਈਜ਼ੀ ਮਤਲਬ ਕਿ ਲੈ ਕੇ ਤੇ ਵਧੀਆ ਤਰੀਕੇ ਨਾਲ ਲੋਕਾਂ 'ਚ ਖਬਰ ਪਹੁੰਚਾਓ। ਪ੍ਰਮਾਤਮਾ ਕਰੂ ਤੰਦਰੁਸਤ ਹੋਣਗੇ ਜੀ ਜ਼ਰੂਰ, ਸਾਡੀ ਅਰਦਾਸ ਹੈ।
Thank you so much. ਤਾਂ ਤੁਸੀਂ ਦੇਖਿਆ ਜੋ ਕਿ ਗਾਇਕ ਸੁਰਜੀਤ ਭੁੱਲਰ ਮੇਰੇ ਨਾਲ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਝੂਠੀ ਖਬਰਾਂ ਨਾ ਫੈਲਾਈਆਂ ਜਾਣ। ਜੋ ਉਹਨਾਂ ਦੇ ਵੱਲੋਂ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਖਬਰਾਂ ਨਾ ਫੈਲਾਣ। ਉਹਨਾਂ ਦੇ ਮਾਤਾ, ਉਹਨਾਂ ਦੇ ਬੱਚੇ ਜਿਹੜੇ ਕਿ ਇਸ ਦੇ ਨਾਲ ਜੋ ਕਿ ਇਫੈਕਟਡ ਹੁੰਦੇ ਨੇ। ਤੇ ਇਸ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਨਾਲ ਮੌਜੂਦ ਨੇ ਸੁਰਜੀਤ ਭੁੱਲਰ ਜੀ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਕੰਡੀਸ਼ਨ ਉਹਨਾਂ ਦੀ ਇਸ ਵੇਲੇ ਦੱਸੀ ਜਾ?
ਅ, ਕਾਫੀ ਅੱਗੇ ਨਾਲੋਂ ਕਹਿ ਰਹੇ ਇੰਪਰੂਵਮੈਂਟ ਹੋ ਰਹੀ, ਕਿਉਂਕਿ ਮੈਂ ਉਹਨਾਂ ਦੀ ਵਾਈਫ ਨੂੰ ਹੁਣੇ-ਹੁਣੇ ਮਿਲ ਕੇ ਆਇਆ ਵਾਂ। ਤਾਂ ਇੱਕ ਉਹ ਵੀਰ ਸੀ ਛੋਟਾ, ਉਹਨਾਂ ਨੂੰ ਮਿਲਿਆ ਮੈਂ ਤੇ ਪਹਿਲਾਂ ਨਾਲੋਂ ਬਿਹਤਰ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਨ ਦਿਨ ਬਾਏ ਦਿਨ, ਦਿਨ ਬਾਏ ਦਿਨ ਬਿਹਤਰ ਹੁੰਦੇ ਜਾਣ। ਅਸੀਂ ਅਰਦਾਸ ਹੀ ਕਰ ਸਕਦੇ ਜੀ, ਰਲ ਮਿਲ ਕੇ ਸਾਰੇ ਅਰਦਾਸ ਕਰਾਂਗੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਬਹੁਤ ਹੀ ਪਿਆਰਾ ਵੀਰ ਆ ਸਾਡਾ, ਉੱਦਾਂ ਹੀ ਲੋਕਾਂ 'ਚ ਫਿਰ ਖੁਸ਼ੀਆਂ ਬਖੇਰੇ, ਉੱਦਾਂ ਹੀ ਉਹ ਲੋਕਾਂ ਦੇ ਪ੍ਰੋਗਰਾਮਾਂ 'ਚ ਜਾਵੇ।
ਕਈ ਲੋਕਾਂ ਦੇ ਵੱਲੋਂ ਝੂਠੀ ਖਬਰਾਂ ਵੀ ਚਲਾਈ ਜਾ ਰਹੀਆਂ ਨੇ, ਰੈਸਟ ਇਨ ਪੀਸ ਲਿਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਹੁਣ ਇਹ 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 ਤਾਂ ਹੁਣ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਸਾਡੇ ਸਾਰੇ ਆਪਣੇ ਹੀ ਹੋ, ਤਾਂ ਮੈਂ ਕਹਿੰਦਾ ਕਿ ਫੇਕ ਖਬਰਾਂ ਨਹੀਂ ਫੈਲਾਉਣੀਆਂ ਚਾਹੀਦੀਆਂ। ਉਹਨੂੰ ਉਹਦੇ ਫਾਦਰ ਸਾਹਿਬ ਦੀ ਪਹਿਲਾਂ ਡੈਥ ਹੋਈ ਆ, ਉਹਦੇ ਮਾਤਾ ਜੀ, ਉਹਦੀ ਵਾਈਫ ਆ, ਮਗਰ ਬੱਚੇ ਆ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਫਿਰ ਉਹਦਾ ਬਹੁਤ ਬੈਡ ਇੰਪ੍ਰੈਸ਼ਨ ਪੈਂਦਾ ਵਾ, ਕਿਉਂਕਿ ਉਹਨਾਂ ਨੂੰ ਹੌਸਲਾ ਚਾਹੀਦਾ ਵਾ। ਤੇ ਜਦੋਂ ਹੈ ਹੀ ਪੋਜ਼ਿਟਿਵਿਟੀ ਆ, ਫਿਰ ਆਪਾਂ ਨੂੰ ਨੈਗੇਟਿਵਿਟੀ ਨਹੀਂ ਖਿਲਾਰਨੀ ਚਾਹੀਦੀ। ਮੈਂ ਚੈਨਲ ਵਾਲਿਆਂ ਨੂੰ ਬੇਨਤੀ ਕਰੂੰਗਾ, ਤੁਸੀਂ ਸਾਰੇ ਇਸ ਗੱਲ ਨੂੰ ਈਜ਼ੀ ਮਤਲਬ ਕਿ ਲੈ ਕੇ ਤੇ ਵਧੀਆ ਤਰੀਕੇ ਨਾਲ ਲੋਕਾਂ 'ਚ ਖਬਰ ਪਹੁੰਚਾਓ। ਪ੍ਰਮਾਤਮਾ ਕਰੂ ਤੰਦਰੁਸਤ ਹੋਣਗੇ ਜੀ ਜ਼ਰੂਰ, ਸਾਡੀ ਅਰਦਾਸ ਹੈ।
Thank you so much. ਤਾਂ ਤੁਸੀਂ ਦੇਖਿਆ ਜੋ ਕਿ ਗਾਇਕ ਸੁਰਜੀਤ ਭੁੱਲਰ ਮੇਰੇ ਨਾਲ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਝੂਠੀ ਖਬਰਾਂ ਨਾ ਫੈਲਾਈਆਂ ਜਾਣ, ਜੋ ਉਹਨਾਂ ਦੇ ਵੱਲੋਂ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਖਬਰਾਂ ਨਾ ਫੈਲਾਣ। ਉਹਨਾਂ ਦੇ ਮਾਤਾ, ਉਹਨਾਂ ਦੇ ਬੱਚੇ ਜਿਹੜੇ ਕਿ ਇਸ ਦੇ ਨਾਲ ਜੋ ਕਿ ਇਫੈਕਟਡ ਹੁੰਦੇ ਨੇ। ਤੇ ਇਸ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।